ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਭੂੰਦੜ, ਤਹਿਸੀਲ ਮੌੜ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਰਣਜੀਤ ਸਿੰਘ ਰਾਣੇ ਦੇ ਘਰੋਂ ਇੱਕ ਆਪਾਂ ਸੂਣ ਵਾਲੀ ਝੋਟੀ ਦਿਖਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥੋੜ੍ਹੀਆਂ ਜਿਹੀਆਂ ਭਲਾਂ ਜ਼ਰੂਰ ਕੀਤੀਆਂ ਨੇ। ਥਣ ਲੇਵੇ ਦੀ ਮਿੱਤਰੋ ਪੂਰੀ ਵੈਸੇ ਸਾਫ਼ ਹੈ, ਕੱਦ ਕਾਠ ਤੇ ਵੇਲ ਵੀ ਮਿੱਤਰੋ ਫੁੱਲ ਚੰਗੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ ਵੀ ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਤੇ ਕਿੰਨਾ ਕੁ ਜਿਹੜਾ ਦੁੱਧ ਦਿੱਤਾ ਤੇ ਕੀ ਰੇਟ ਹੈ। ਸੋ ਫੇਰ ਕਹਿਣਾ ਵੀ ਥਣ ਲੇਵੇ ਦੀ ਪੂਰੀ ਸਾਫ਼ ਹੈ, ਹਜੇ ਕੱਚੀ ਹੈ, ਮੇਰਾ ਅੰਦਾਜ਼ਾ ਜੀ 5-7 ਦਿਨਾਂ ਦੀ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਆ ਜੀ ਬਾਈ, ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਤੇ ਸੂਆ ਝੋਟੀ ਦਾ?
ਦੂਜਾ ਜੀ।
ਦੂਜਾ ਸੂੰਦੀ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਸੀ ਪਹਿਲੇ ਸੂਏ?
12 ਲੀਟਰ ਸੀਗਾ ਜੀ ਪਹਿਲੇ।
12।
ਹਾਂਜੀ ਹਾਂਜੀ।
ਰੇਟ ਕੀ ਕਰਤਾ ਜੀ?
1,35 ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਸ ਠੀਕ ਆ, ਸਹੀ ਸਹੀ ਜਿਹੀ ਆ।
ਚਲੋ ਤੋਰੋ ਜੀ ਇੱਕ ਵਾਰੀ। 1,35 ਮਿੱਤਰੋ ਰੇਟ ਹੈ। ਕੱਦ ਕਾਠ ਤੇ ਬੇਲ ਮਿੱਤਰੋ ਚੰਗੀ ਆ, ਥਣ ਲੇਵੇ ਦੀ ਸਾਫ਼ ਹੈ। ਸਿੰਗ ਜ਼ਰੂਰ ਖੁੱਲ੍ਹੇ ਆ, ਪਰ ਹਵਾਨਾ ਬਹੁਤ ਸੋਹਣਾ ਮਿੱਤਰੋ ਬਣਾਉਂਦੀ ਆ ਰਹੀ ਹੈ। ਤੋਰੋ ਜੀ ਤੋਰੋ। ਇੱਧਰ ਨੂੰ ਮੋੜ ਲੈ ਜੀ, ਇੱਧਰ ਮੋੜ ਲੈ। ਜੇਕਰ ਕਿਸੇ ਵੀ ਵੀਰ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਆ ਜੀ 98724 82124। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਹਿਲੇ ਸੂਏ ਦਾ ਬਾਈ ਦੇ ਦੱਸਣ ਦੇ ਮੁਤਾਬਕ ਕੋਈ 12 ਲੀਟਰ ਕੱਢਿਆ ਤੇ ਇਸ ਵਾਰ ਮਿੱਤਰੋ ਤਿਆਰੀ ਬਹੁਤ ਸੋਹਣੀ ਹੈ। ਥੋੜ੍ਹੀਆਂ ਜਿਹੀਆਂ ਥਣਾਂ ਨੂੰ ਭਲਾਂ ਜ਼ਰੂਰ ਨੇ। ਮੋੜ ਲਓ ਜੀ। ਰੇਟ ਬਾਈ ਨੇ 1,35 ਕਰਿਆ, 1,35 ਦੇ ਵਿੱਚੋਂ ਮਾਣ ਤਾਣ ਹੋ ਜਾਣਾ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾਣ ਦੇ।
98786 00414।
98786 00 414।
00414। ਹਾਂਜੀ ਹਾਂਜੀ।
ਓਕੇ।